ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਟਰੈਕਟਰ ਮੰਡੀ ਤਲਵੰਡੀ ਸਾਬੋ ਖੜੇ ਸੀ ਵੀਰੇ। ਜਿਹੜੇ ਜਿਹੜੇ ਆਪਣੇ ਆਪ ਦੇ ਕੋਲੇ ਟਰੈਕਟਰ ਹੈਗਾ, ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ, ਉਹ ਦਿਖਾਉਣ ਲੱਗਿਆ ਤੁਹਾਨੂੰ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਗੱਲ ਕਰ ਲਿਓ। ਮਿੱਤਰੋ, ਸਾਰੇ ਟਰੈਕਟਰਾਂ 'ਚ ਪੁਰਾਣਾ ਟਰੈਕਟਰ ਕੱਟਿਆ ਜਾਊਗਾ। ਜੇ ਕਿਸੇ ਭਰਾ ਨੇ ਕੋਈ ਲੋਨ ਕਰਾ ਕੇ ਟਰੈਕਟਰ ਲੈਣਾ ਤਾਂ ਲੋਨ ਦੀ ਸੁਵਿਧਾ ਵੀ ਆਪਣੇ ਕੋਲੇ ਉਪਲਬਧ ਹੈ। ਘੱਟ ਤੋਂ ਘੱਟ ਰੇਟ ਤੇ ਤੁਹਾਡੇ ਸਿਬਲ ਸਕੋਰ ਦੇ ਮੁਤਾਬਕ ਤੁਹਾਨੂੰ ਲੋਨ ਹੋ ਜਾਊਗਾ। ਕੋਈ ਵੀ ਟਰੈਕਟਰ ਲੋਨ ਕਰਾ ਕੇ ਤੁਸੀਂ ਖਰੀਦ ਸਕਦੇ ਹੋ। ਆਪਣੇ ਕੋਲੇ ਸ਼ੁਰੂ ਕਰਦੇ ਹਾਂ, 2019 ਮਾਡਲ ਟਰੈਕਟਰ ਹੈਗਾ ਬਾਈ ਜੀ, 855। ਕਾਪੀ ਸ਼ਾਇਦ 20 ਦੀ ਹੋਵੇ। ਟਰੈਕਟਰ ਦੀ ਕੰਡੀਸ਼ਨ ਹੈ ਟਰੈਕਟਰ ਦੀ 2025 ਮਾਡਲ ਵਰਗੀ, ਜਮਾਂ ਨਵਾਂ ਟਰੈਕਟਰ ਹੈ। ਅਗਲੇ ਟਾਇਰ ਵੱਡੇ ਪਾਏ ਹੋਏ ਆ, 30-40 ਹਜ਼ਾਰ ਦਾ ਉੱਤੇ ਐਕਸਟਰਾ ਸਮਾਨ ਲੱਗਿਆ ਹੋਇਆ ਹੈਗਾ। ਟਰੈਕਟਰ ਦਾ ਮੁੱਲ ਤੁਸੀਂ ਤੁਹਾਨੂੰ ਫੋਨ ਕਰ ਲਿਓ, ਫੋਨ ਤੇ ਦੱਸਾਂਗੇ। ਪੂਰਾ ਫੁੱਲ ਚੰਗਾ ਟਰੈਕਟਰ ਹੈ। ਕਿਸੇ ਵੀਰ ਨੂੰ ਚਾਹੀਦਾ ਹੋਵੇ, ਆਪਣਾ ਨੰਬਰ ਸ਼ੁਰੂ 'ਚ ਨੋਟ ਕਰ ਲਓ, 9465562000। ਇਸ ਨੰਬਰ ਤੇ ਆਪਣਾ WhatsApp ਵੀ ਚੱਲਦਾ ਹੈਗਾ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਟਰੈਕਟਰ ਵੇਚਣਾ, ਖਰੀਦਣਾ ਤਾਂ ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਆਪਣੇ ਨਾਲ ਜਾਣਕਾਰੀ ਹਾਸਲ ਕਰ ਸਕਦੇ ਹੋ। ਇਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਟਰੈਕਟਰ 3630। 3630 2001 ਮਾਡਲ ਟਰੈਕਟਰ ਹੈ ਜੀ। 2001 ਮਾਡਲ ਟਰੈਕਟਰ ਹੈਗਾ, ਪੂਰਾ ਚੰਗਾ ਟਰੈਕਟਰ ਹੈ, ਫਸਟ ਪਾਰਟੀ ਦਾ, ਸਰਸਾ ਨੰਬਰ ਟਰੈਕਟਰ ਹੈ, ਸਰਸਾ ਨੰਬਰ ਟਰੈਕਟਰ ਹੈਗਾ। ਟਰੈਕਟਰ ਦੇ ਟਾਇਰ ਹੈਗਾ 75-80 ਪੈਸੇ। ਕਿਸੇ ਵੀ ਵੀਰ ਨੂੰ ਚਾਹੀਦਾ ਹੋਵੇ ਡਬਲ ਕਲੱਚ ਟਰੈਕਟਰ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਪੂਰਾ ਫੁੱਲ ਚੰਗਾ ਟਰੈਕਟਰ ਹੈਗਾ। ਮਾੜੀ ਮੋਟੀ ਹਲਕੀ ਫੁਲਕੀ ਟੱਚਿੰਗ ਤਾਂ ਹੈਗੀ ਆ ਬਾਈ, ਵਪਾਰੀ ਦੇ ਟਰੈਕਟਰ ਤੇ ਥੋੜੀ ਬਹੁਤੀ ਕਰਵਾ ਦਿੰਦਾ ਹੁੰਦਾ ਹੈਗਾ। ਇੰਡੀਕੇਟਰ ਵਗੈਰਾ ਟਰੈਕਟਰ ਦੇ ਨਾਲ ਦੇ ਪਿਆ, ਸਿਰਫ ਆਹ ਇੰਡੀਕੇਟਰ ਇੱਕ ਬਦਲਿਆ ਹੋਇਆ, ਬਾਕੀ ਸਾਰੇ ਇੰਡੀਕੇਟਰ ਜਿਹੜੇ ਟਰੈਕਟਰ ਦੇ ਨਾਲ ਦੇ ਹੈਗੇ, ਨਿਊ ਹਾਲੈਂਡ ਦੇ ਉੱਤੇ ਮਾਰਕੇ ਵਾਲੇ। ਪਿੱਛੋਂ ਪੁੱਛੋਂ ਹੁੱਕ ਚੈੱਕ ਕਰੋ ਜੀ, ਪੂਰਾ ਵਧੀਆ ਟਰੈਕਟਰ ਹੈਗਾ। ਠੀਕ ਹੈ, ਹਲਕੀ ਫੁਲਕੀ ਜਿਹੜੀ 3630 ਦੀ ਆਵਾਜ਼ ਹੁੰਦੀ ਹੈ, ਮਾੜੀ ਮੋਟੀ ਹੈ, ਬਾਕੀ ਓਰੀਜਨਲ ਪੇਂਟ ਦਾ, ਸੌਰੀ, ਓਰੀਜਨਲ ਟਰੈਕਟਰ ਹੈ, ਪੂਰਾ ਚੰਗਾ। ਅੱਗੇ ਟਰੈਕਟਰ ਆ ਜਾਂਦਾ ਜੀ ਆਪਣੇ ਕੋਲ ਸੋਨਾਲੀਕਾ ਵਰਲਡ ਟਰੈਕ 60। ਵਰਲਡ ਟਰੈਕ 60 ਸੋਨਾਲੀਕਾ, ਨਵੇਂ ਟਾਇਰਾਂ 'ਚ ਆ, ਪੂਰਾ ਫੁੱਲ ਚੰਗਾ ਟਰੈਕਟਰ ਹੈ। ਡੈਕ ਡੁੱਕ ਕਨੋਪੀ ਕਨੂਪੀ ਲੱਗੀ ਹੋਈ ਆ, 3 ਸਪੀਡ ਆ, ਵਰਲਡ ਚੇਂਜਰ ਵਾਲਾ ਟਰੈਕਟਰ ਹੈ, ਸ਼ੈਡਲ ਗੇਅਰ ਬੋਲਦੇ ਆ ਜਿਹਨੂੰ। RX ਸੋਚ ਹੈ ਜੀ, 60 HP ਦਾ ਟਰੈਕਟਰ ਹੈਗਾ, ਪੰਜਾਬ ਨੰਬਰ ਹੈ, 2014 ਮਾਡਲ, ਹਾਲਤ 2020-22 ਮਾਡਲ ਵਰਗੀ ਹੈ। 4,90,000 ਰੁਪਏ ਟਰੈਕਟਰ ਦੀ ਡਿਮਾਂਡ ਹੈਗੀ। ਪੂਰਾ ਚੰਗਾ ਸਾਫ ਸੁਥਰਾ ਟਰੈਕਟਰ ਹੈਗਾ, ਪੰਜਾਬ ਨੰਬਰ ਹੈ, ਚੇਂਜਰ ਵਾਲਾ, 3 ਸਪੀਡ ਹੈ, ਫੁੱਲ ਟੌਪ ਮਾਡਲ ਹੀ ਆ ਜਾਂਦਾ, ਡਬਲ ਡਿਸਟ੍ਰੀਬਿਊਟਰ, ਰਿਵਰਸ ਪੀਟੀਓ, ਤੇਲ ਬ੍ਰੇਕ ਵਾਲਾ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈਗਾ। ਇਸ ਤੋਂ ਬਾਅਦ ਆ ਜਾਂਦਾ ਜੀ 3630, 2012 ਮਾਡਲ ਟਰੈਕਟਰ ਹੈ ਜੀ ਆਪਣੇ ਕੋਲੇ। ਪੂਰਾ ਫੁੱਲ ਚੰਗਾ ਟਰੈਕਟਰ ਹੈ। ਟਰੈਕਟਰ ਦੇ ਟਾਇਰ ਹੈਗੇ 4 80 ਪੈਸੇ ਟਰੈਕਟਰ ਹੈਗਾ। ਇਹਦੇ ਅਗਲੇ ਜਿਹੜੇ ਅਸੀਂ ਨਵੇਂ ਟਰੈਕਟਰ, ਇਦੋਂ ਵੀ ਟਾਇਰ ਇਦੋਂ ਵੱਧ ਪਾ ਲਿਆਵਾਂਗੇ। ਸਾਡੇ ਮਿੱਤਰ ਨੂੰ ਚਾਹੀਦੇ ਸੀਗੇ, ਅਸੀਂ ਉਹਨੂੰ ਦੇ ਤੇ ਟਾਇਰ, ਤੁਹਾਨੂੰ ਵਧੀਆ ਇਦੋਂ ਵਧੀਆ ਪਾ ਕੇ ਦੇਵਾਂਗੇ। 2012 ਮਾਡਲ ਹੈ, ਕੰਪਨੀ ਦਾ ਜਿਹੜਾ ਟਰਬੋ ਲੱਗਿਆ ਹੋਇਆ ਹੈਗਾ, 55 HP ਵਾਲਾ ਪਲੱਸ ਵਾਲਾ ਟਰੈਕਟਰ ਹੈ। ਕਿਸੇ ਵੀ ਵੀਰ ਨੂੰ ਚਾਹੀਦਾ ਹੋਵੇ ਤਾਂ ਆਪਣਾ ਜਿਹੜਾ ਨੰਬਰ ਉੱਪਰ ਚੱਲ ਰਿਹਾ ਹੈਗਾ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਜੀ। ਪੂਰਾ ਘੈਂਟ ਟਰੈਕਟਰ ਹੈ। ਅੱਗੇ ਆ ਜਾਂਦਾ ਆਪਣੇ ਕੋਲੇ 6055, 2014 ਮਾਡਲ ਹੈ, ਡੈਕ ਡੁੱਕ ਕਨੋਪੀ ਕਨੂਪੀ ਲੱਗੀ ਹੋਈ ਹੈ, ਪੂਰਾ ਸੋਹਣਾ। 3 ਲੱਖ ਰੁਪਏ ਟਰੈਕਟਰ ਤੇ ਲੋਨ ਹੋ ਜਾਊਗਾ। ਬਾਡੀ ਲਾਈਨ ਦਾ ਚੈੱਕ ਕਰੋ ਜੀ, ਜਮਾ ਨਵਾਂ ਕੋਰਾ ਟਰੈਕਟਰ ਹੈ ਵੀਰੇ, ਪੂਰਾ ਫੁੱਲ ਚੰਗਾ ਕਹਿ ਸਕਦੇ ਜਿਹਨੂੰ, ਉਹ ਟਰੈਕਟਰ ਹੈ। ਪੂਰਾ ਸ਼ਿੰਗਾਰਾ ਸ਼ਿੰਗੂਰਾ ਬਹੁਤ ਸੋਹਣਾ ਹੈਗਾ। ਸੈਕਿੰਡ ਓਨਰ ਟਰੈਕਟਰ ਹੈ। ਆਪਣੇ ਕੋਲੇ ਫਸਟ ਸੈਕਿੰਡ ਓਨਰ ਟਰੈਕਟਰ ਹੀ ਹੁੰਦੇ ਆ ਬਾਈ। ਕਿਸੇ ਵੀ ਵੀਰ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਿਓ।
ਪੂਰਾ ਚੰਗਾ ਟਰੈਕਟਰ ਹੈ। ਟਰੈਕਟਰ ਤੇ 3 ਲੱਖ ਰੁਪਏ ਦਾ ਲੋਨ ਹੋ ਜਾਊਗਾ ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ ਤਾਂ। ਵਿੱਚ ਪੁਰਾਣਾ ਟਰੈਕਟਰ ਕਟਾਉਣਾ ਤੁਸੀਂ, ਉਹ ਵੀ ਆਪਾਂ ਟਰੈਕਟਰ ਦੇ ਵਿੱਚ ਕੱਟ ਲਾਂਗੇ। ਪੂਰਾ ਘੈਂਟ ਟਰੈਕਟਰ ਹੈ। ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਉੱਪਰ ਨੰਬਰ ਜਿਹੜਾ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰਕੇ ਆਪਣੇ ਨਾਲ ਜਾਣਕਾਰੀ ਲੈ ਸਕਦੇ ਹੋ। ਹੋਰ ਵੀ ਟਰੈਕਟਰ ਆਪਾਂ ਤੁਹਾਡੇ ਵੇਚ ਦਾਂਗੇ। ਕਿਸੇ ਵੀ ਵੀਰ ਨੂੰ ਚਾਹੀਦੇ ਹੋਣ ਤਾਂ ਆਪਣੇ ਤੁਸੀਂ ਉੱਪਰ ਨੰਬਰ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ। ਵੀਡੀਓ ਚੰਗੀ ਲੱਗੀ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ।